ਡਾਕਟਰ ਹੁਣ ਹਵਾਈ ਯਾਤਰਾ ਨਹੀਂ ਕਰ ਸਕਣਗੇ, ਖਾਸ ਤੌਰ ਦੇ ਉੱਤੇ ਉਦੋਂ ਜਦੋਂ ਉਹਨਾਂ ਨੂੰ ਉਪਕਰਨ ਬਣਾਉਣ ਵਾਲੀਆਂ ਕੰਪਨੀਆਂ ਆਫਰ ਕਰਨਗੀਆਂ।
ਜੇ ਡਾਕਟਰ ਜੋੜਾ ਜਾਂ ਉਹਨਾਂ ਦੇ ਬੱਚੇ ਆ, ਉਹਨਾਂ ਦੀਆਂ ਆਉਣ ਜਾਣ ਦੀਆਂ ਟਿਕਟਾਂ, ਪੰਜ ਤੇ ਸੱਤ ਸਿਤਾਰਾ ਹੋਟਲਾਂ ਵਿੱਚ ਉਹਨਾਂ ਦਾ ਠਹਿਰਾਓ ਤੇ ਕੁਝ ਗਿਫਟ ਵੀ ਉੱਥੋਂ ਖਰੀਦ ਕੇ ਇਹਨਾਂ ਨੂੰ ਮੁਹੱਈਆ ਕੀਤੇ ਜਾਂਦੇ ਸੀ। ਉਸ ਤੋਂ ਬਾਅਦ ਉਸ ਤਰ੍ਹਾਂ ਦੇ ਉਪਕਰਨ ਬਹੁ ਗਿਣਤੀ ਡਾਕਟਰ ਉਹਨਾਂ ਕੰਪਨੀਆਂ ਦੀ ਲਿਖਦੇ ਸੀ ਵੀ ਇਹਦੇ ਬਿਨਾਂ ਨਹੀਂ ਸਰਦਾ। ਦੀਵਾਲੀ ਤੇ ਖਾਸ ਕਰ ਵੱਡੇ ਵੱਡੇ ਗਿਫਟ ਭੇਜੇ ਜਾਂਦੇ ਸੀ। ਇਹਨਾਂ ਨੇ ਹੁਣ ਕਹਿਤਾ ਕਿ ਕਿਸੇ ਡਾਕਟਰ ਨੂੰ ਕੋਈ ਵਰਕਸ਼ਾਪ, ਕੋਈ ਗਿਫਟ, ਕੋਈ ਕਾਨਫਰੰਸ ਨਹੀਂ ਕੀਤੀ ਜਾਵੇਗੀ। ਉਹ ਇਹ ਵੀ ਦੇਖਿਆ ਗਿਆ ਕਿ ਉਹ ਸਾਰੇ ਦਾ ਸਾਰਾ ਪੈਸਾ ਕੰਪਨੀਆਂ ਦੇ ਬਜਟ 'ਚ ਪੈਂਦਾ ਹੈ ਤੇ ਉਹਦਾ ਕੁਝ ਪਰਸੈਂਟ ਉਹ ਉਪਕਰਨਾਂ ਦੀ ਕੀਮਤ ਦੇ ਵਿੱਚ ਜੋੜ ਦਿੱਤਾ ਜਾਂਦਾ ਸੀ।
ਹੂੰ
ਔਰ ਇਹ ਗੋਰਖ ਧੰਦਾ ਸੀ ਕਿ ਡਾਕਟਰਾਂ ਨੂੰ ਕਿਵੇਂ, ਜਾਂ ਤੁਸੀਂ ਇਹ ਕਹਿ ਸਕਦੇ ਹੋ ਇੱਕ ਪਿਛਲੇ ਦਰਵਾਜ਼ੇ ਰਾਹੀਂ ਕਥਿਤ ਇੱਕ ਭ੍ਰਿਸ਼ਟਾਚਾਰ ਦਾ ਰੂਪ ਸੀ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਡਾਕਟਰ ਹੁਣ ਹਵਾਈ ਯਾਤਰਾ ਨਹੀਂ ਕਰ ਸਕਣਗੇ, ਖਾਸ ਤੌਰ ਦੇ ਉੱਤੇ ਉਦੋਂ ਜਦੋਂ ਉਹਨਾਂ ਨੂੰ ਉਪਕਰਨ ਬਣਾਉਣ ਵਾਲੀਆਂ ਕੰਪਨੀਆਂ ਆਫਰ ਕਰਨਗੀਆਂ। ਕਈ ਥਾਵਾਂ ਦੇ ਉੱਤੇ ਵਾ ਜਿਹੜੀਆਂ ਇੱਕ ਵਰਕਸ਼ਾਪਾਂ ਵਗੈਰਾ ਲਾਈਆਂ ਜਾਂਦੀਆਂ ਨੇ ਨਵੇਂ ਉਪਕਰਨਾਂ ਨੂੰ ਲੈ ਕੇ, ਤਾਂ ਉਦੋਂ ਕੰਪਨੀਆਂ ਡਾਕਟਰਸ ਨੂੰ ਇਨਵਾਈਟ ਕਰਦੀਆਂ ਨੇ ਤੇ ਕਥਿਤ ਤੌਰ ਦੇ ਉੱਤੇ ਉਹਨਾਂ ਦਾ ਖਰਚਾ ਵਗੈਰਾ ਵੀ ਉਹਨਾਂ ਵੱਲੋਂ ਹੀ ਕੀਤਾ ਜਾਂਦਾ, ਰਹਿਣ ਦਾ, ਖਾਣ ਪੀਣ ਦਾ। ਤੇ ਹੁਣ ਕੇਂਦਰ ਸਰਕਾਰ ਨੇ ਇਹਨਾਂ ਦੌਰਿਆਂ ਦੇ ਉੱਤੇ ਰੋਕ ਲਗਾ ਦਿੱਤੀ ਹੈ। ਪੂਰੀ ਖਬਰ ਨੂੰ ਆਪਾਂ ਵਿਸਤਾਰ ਦੇ ਨਾਲ ਜਾਣਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਕਿਸ ਤਰ੍ਹਾਂ ਇਹ ਸਾਰੀ ਖਬਰ ਜੀ ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ?
ਦੇਖੋ, ਸਰਕਾਰ ਨੇ ਇਸ ਮਾਮਲੇ ਦੇ ਵਿੱਚ ਨਵਾਂ ਨੋਟੀਫਿਕੇਸ਼ਨ ਜਾਰੀ ਕਰਤਾ।
ਹੂੰ
ਇਹਦੇ ਵਿੱਚ ਸਾਡੇ ਮੌਜੂਦਾ ਸਿਹਤ ਮੰਤਰੀ ਜੇਪੀ ਨੱਡਾ ਸਾਹਿਬ ਦੀ ਭੂਮਿਕਾ ਕਾਫੀ ਦੱਸੀ ਜਾਂਦੀ ਹੈ। ਸਾਲ ਦੇ ਵਿੱਚ ਇਹ ਕੰਪਨੀਆਂ ਦਾ ਗੋਰਖ ਧੰਦਾ ਕੀ ਸੀ? ਉਪਕਰਨ ਬਣਾਉਣ ਵਾਲੀਆਂ ਕੰਪਨੀਆਂ ਨੇ ਆਪਣੇ ਬਜਟ ਦੇ ਵਿੱਚ ਕਾਫੀ ਪਰਸੈਂਟ ਇਹ ਸੀ ਕਿ ਜੀ ਅੰਤਰਰਾਸ਼ਟਰੀ ਵਰਕਸ਼ਾਪ ਦੇ ਵਿੱਚ ਜਾਣਾ ਹੈ, ਅੰਤਰਰਾਸ਼ਟਰੀ ਕਾਨਫਰੰਸ ਦੇ ਵਿੱਚ ਜਾਣਾ ਹੈ। ਜੇ ਡਾਕਟਰ ਜੋੜਾ ਜਾਂ ਉਹਨਾਂ ਦੇ ਬੱਚੇ ਹੈ, ਉਹਨਾਂ ਦੀਆਂ ਆਉਣ ਜਾਣ ਦੀਆਂ ਟਿਕਟਾਂ, ਪੰਜ ਤੇ ਸੱਤ ਸਿਤਾਰਾ ਹੋਟਲਾਂ ਵਿੱਚ ਉਹਨਾਂ ਦਾ ਠਹਿਰਾਓ ਤੇ ਕੁਝ ਗਿਫਟ ਵੀ ਉੱਥੋਂ ਖਰੀਦ ਕੇ ਇਹਨਾਂ ਨੂੰ ਮੁਹੱਈਆ ਕੀਤੇ ਜਾਂਦੇ ਸੀ। ਉਸ ਤੋਂ ਬਾਅਦ ਉਸ ਤਰ੍ਹਾਂ ਦੇ ਉਪਕਰਨ ਬਹੁ ਗਿਣਤੀ ਡਾਕਟਰ ਉਹਨਾਂ ਕੰਪਨੀਆਂ ਦੀ ਲਿਖਦੇ ਸੀ ਵੀ ਇਹਦੇ ਬਿਨਾਂ ਨਹੀਂ ਸਰਦਾ।
ਇੱਕ ਸੀਨੀਅਰ ਡਾਕਟਰ ਸੀ ਪਟਿਆਲੇ ਦੇ, ਅੱਜ ਕੱਲ੍ਹ ਤਾਂ ਦੁਨੀਆ 'ਚ ਨਹੀਂ ਰਹੇ, ਉਹ ਕਹਿੰਦੇ ਬਲੱਡ ਪ੍ਰੈਸ਼ਰ ਤੇ ਸ਼ੂਗਰ ਇਹ ਸਾਡੀਆਂ ਡਾਕਟਰਾਂ, ਲੈਬੋਰਟਰੀਆਂ ਤੇ ਦਵਾਈ ਕੰਪਨੀਆਂ ਦੀਆਂ ਪੈਦਾ ਕੀਤੀਆਂ ਵੀਆਂ ਨੇ, ਹੈ ਨਹੀਂ ਉਹ ਕੁਝ।
ਹੂੰ ਹੂੰ
ਹੁਣ ਸ਼ੂਗਰ ਡਬਲਯੂ ਐਚ ਓ ਨੇ ਦੋ ਸੌ ਤੱਕ ਕਹਿਤੀ ਵੀ ਦੋ ਸੌ ਤੱਕ ਵੀ ਜੇ ਰਹੇ ਜਾਵੇ ਤਾਂ ਕੋਈ ਖਾਸ ਗੱਲ ਨਹੀਂ ਹੈਗੀ।
ਹੂੰ
ਸੋ ਇਹ ਉਹਨਾਂ ਨੂੰ ਬਾਹਰ ਲਿਜਾਂਦੀਆਂ ਸੀ, ਗਿਫਟ ਦਿੰਦੀਆਂ ਸੀ ਦੀਵਾਲੀ ਤੇ, ਖਾਸ ਕਰ ਵੱਡੇ ਵੱਡੇ ਗਿਫਟ ਭੇਜੇ ਜਾਂਦੇ ਸੀ। ਇਹਨਾਂ ਨੇ ਹੁਣ ਕਹਿਤਾ ਕਿ ਕਿਸੇ ਡਾਕਟਰ ਨੂੰ ਕੋਈ ਵਰਕਸ਼ਾਪ, ਕੋਈ ਗਿਫਟ, ਕੋਈ ਕਾਨਫਰੰਸ ਨਹੀਂ ਕੀਤੀ ਜਾਵੇਗੀ। ਉਹ ਇਹ ਵੀ ਦੇਖਿਆ ਗਿਆ ਕਿ ਉਹ ਸਾਰੇ ਦਾ ਸਾਰਾ ਪੈਸਾ ਕੰਪਨੀਆਂ ਦੇ ਬਜਟ 'ਚ ਪੈਂਦਾ ਹੈ ਤੇ ਉਹਦਾ ਕੁਝ ਪਰਸੈਂਟ ਉਹ ਉਪਕਰਨਾਂ ਦੀ ਕੀਮਤ ਦੇ ਵਿੱਚ ਜੋੜ ਦਿੱਤਾ ਜਾਂਦਾ ਸੀ।
ਹੂੰ
ਔਰ ਇਹ ਗੋਰਖ ਧੰਦਾ ਸੀ ਕਿ ਡਾਕਟਰਾਂ ਨੂੰ ਕਿਵੇਂ, ਜਾਂ ਤੁਸੀਂ ਇਹ ਕਹਿ ਸਕਦੇ ਹੋ ਇੱਕ ਪਿਛਲੇ ਦਰਵਾਜ਼ੇ ਰਾਹੀਂ ਕਥਿਤ ਇੱਕ ਭ੍ਰਿਸ਼ਟਾਚਾਰ ਦਾ ਰੂਪ ਸੀ।
ਜੀ।
ਸੋ ਇਹਦੇ ਉੱਤੇ ਪਾਬੰਦੀ ਲਾਤੀ ਹੈ। ਪਾਬੰਦੀ ਲਾਉਣ ਤੋਂ ਬਾਅਦ ਹੁਣ ਕੋਈ ਵੀ ਡਾਕਟਰ ਜਾਂ ਉਹਨੂੰ ਕੋਈ ਅਥਾਰਟੀ ਇਸ ਕੰਮ ਵਾਸਤੇ ਆਗਿਆ ਨਹੀਂ ਦੇਵੇਗੀ ਕਿ ਉਹ ਉਹਨਾਂ ਵਰਕਸ਼ਾਪਾਂ ਤੇ ਜਾਵੇ। ਇਹਦਾ ਮੇਰਾ ਖਿਆਲ ਹੈ ਕਿ ਜਿਹੜਾ ਕੀਮਤਾਂ ਨੇ ਉਪਕਰਨਾਂ ਦੀਆਂ, ਉਹਦੇ ਵਿੱਚ ਕਟੌਤੀ ਆਉਣ ਦੀ ਸੰਭਾਵਨਾ ਹੈ। ਲੋਕ ਰਾਹਤ ਦਾ ਇੱਕ ਚੰਗਾ ਕਦਮ ਭਾਰਤ ਸਰਕਾਰ ਨੇ ਚੱਕਿਆ।
ਜੀ ਟੁੱਲ ਸਾਹਿਬ, ਚਰਚਾ ਇਹ ਵੀ ਛਿੜੀ ਹੋਈ ਹੈ ਕਿ ਜੇਕਰ ਸਰਕਾਰ ਉਪਕਰਨਾਂ ਦੀਆਂ ਕੰਪਨੀਆਂ ਦੇ ਉੱਤੇ ਅਜਿਹੀ ਲਗਾਮ ਲਗਾ ਸਕਦੀ ਹੈ, ਤਾਂ ਜਿਹੜੀਆਂ ਦਵਾਈ ਬਣਾਉਣ ਵਾਲੀਆਂ ਕੰਪਨੀਆਂ ਨੇ ਜਾਂ ਹੋਰ ਜਿਹੜੇ ਇਕਵਿਪਮੈਂਟ ਬਣਾਏ ਜਾਂਦੇ ਨੇ, ਘੱਟੋ ਘੱਟ ਉਹਨਾਂ ਬਾਰੇ ਵੀ ਅਜਿਹਾ ਹੀ ਕੁਝ ਹੋ ਜਾਵੇ, ਕਿਉਂਕਿ ਅਕਸਰ ਹਸਪਤਾਲਾਂ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਜਿਹੜੇ ਐਮ ਆਰ ਵਗੈਰਾ ਨੇ ਉਹ ਡਾਕਟਰਾਂ ਦੇ ਨਾਲ ਸੰਪਰਕ ਦੇ ਵਿੱਚ ਹੁੰਦੇ ਨੇ। ਕਈ ਵਾਰ ਦਵਾਈਆਂ ਅਜਿਹੀਆਂ ਲਿਖ ਦਿੱਤੀਆਂ ਜਾਂਦੀਆਂ ਨੇ ਜਿਹੜੀਆਂ ਖਾਸ ਮੈਡੀਕਲ ਸਟੋਰਾਂ ਤੋਂ ਹੀ ਉਪਲਬਧ ਹੁੰਦੀਆਂ ਨੇ। ਚਰਚਾ ਛਿੜੀ ਹੋਈ ਹੈ ਕਿ ਇਹਦੇ ਉੱਤੇ ਵੀ ਕਹਿੰਦੇ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਹੈ।
ਤੁਸੀਂ ਬਠਿੰਡੇ ਤੋਂ ਲੈ ਲਓ ਦਵਾਈ, ਪਟਿਆਲੇ 'ਚ ਨਹੀਂ ਮਿਲੇਗੀ, ਹਾਲਾਂਕਿ ਪਟਿਆਲਾ ਸਭ ਤੋਂ ਵੱਡੀ ਹੱਬ ਹੈ ਮੈਡੀਕਲ ਦੀ।
ਹੂੰ
ਤੁਸੀਂ ਜਲੰਧਰ ਤੋਂ ਲਿਖਾ ਲਓ, ਉਹ ਨਹੀਂ ਇੱਥੇ ਮਿਲੇਗੀ। ਪਟਿਆਲੇ ਤੋਂ ਲਿਖਾ ਲਓ, ਉਹ ਦੂਜੇ ਸ਼ਹਿਰਾਂ 'ਚ ਨਹੀਂ ਮਿਲੇਗੀ।
ਅੱਛਾ।
ਜਦ ਕਿ ਕੇਂਦਰ ਸਰਕਾਰ ਨੇ ਇਹਦੇ ਵਿੱਚ ਇਹ ਕਿਹਾ ਤੁਸੀਂ ਸਾਲਟ ਲਿਖੋ,
ਹੂੰ ਹੂੰ
ਕੰਪਨੀ ਕੀ ਹੈ ਕੀ ਨਹੀਂ। ਮੈਂ ਤੁਹਾਨੂੰ ਪਹਿਲਾਂ ਵੀ ਇੱਕ ਦਿਨ ਗੱਲ ਸੁਣਾਈ ਸੀ ਕਿ ਸਾਡਾ ਇੱਕ ਮਿੱਤਰ ਹੈ ਬਾਹਰ, ਉਹਨੇ ਕਿਸੇ ਦਵਾਈ ਬਾਰੇ ਭੇਜਤਾ, ਉਹ ਡਾਕਟਰਾਂ ਦੀ ਆਪਣੀ ਕੰਪਨੀ ਦੀ ਦਵਾਈ ਸੀ।
ਹੂੰ ਹੂੰ
ਉਹ ਜਦੋਂ ਦੂਜੇ ਤੋਂ ਪੁੱਛਿਆ, ਉਹ ਕਹਿੰਦਾ ਯਾਰ ਇਹ ਕਿਹੜੀ ਦਵਾਈ ਹੈ, ਆਹ ਸਾਲਟ ਆ ਇਹਦੇ ਵਿੱਚ ਤੇ ਉਹਦੀ ਕੀਮਤ ਗੋਲੀ ਦੀ ਹਜ਼ਾਰਾਂ 'ਚ, ਤੇ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਹ ਤਾਂ ਸਾਰੀ ਪੰਦਰਾਂ ਰੁਪਈਆਂ ਦੀ ਬਣਦੀ ਹੈ।
ਹੂੰ ਹੂੰ
ਸੋ ਇਹ ਬਹੁਤ ਵੱਡਾ ਗੋਰਖ ਧੰਦਾ ਦਵਾਈਆਂ ਦੇ ਮਾਮਲੇ ਦੇ ਵਿੱਚ। ਪੰਜਾਬ ਦਾ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਸਖਤ ਹੋਵੇ, ਸਾਲਟ ਲਿਖਾਏ ਜਾਣ, ਨਾ ਕਿ ਕੰਪਨੀਆਂ ਦੇ, ਨਾ ਕਿ ਫਲਾਨੀ ਕੰਪਨੀ ਦੀ ਦਵਾਈ ਹੀ ਲੈ ਕੇ ਆਓ। ਜੇ ਇਹ ਹੋ ਗਿਆ ਤਾਂ ਸਮਝ ਲਓ ਪੰਜਾਬ ਦਾ ਜਿਹੜਾ ਸਿਹਤ ਬਜਟ ਹੈ, ਉਹਦਾ ਵੀ ਚੰਗਾ ਅਸਰ ਪਵੇਗਾ, ਲੋਕਾਂ ਦੀਆਂ ਜੇਬਾਂ ਵੀ ਨਹੀਂ ਕੱਟੀਆਂ ਜਾਣਗੀਆਂ।
ਜੀ ਬਿਲਕੁਲ ਜੀ, ਜ਼ਿਲ੍ਹਾ ਤੋਂ ਜ਼ਿਲ੍ਹਾ ਤਾਂ ਬੜੀ ਦੂਰ ਦੀ ਗੱਲ ਆ। ਤੁਸੀਂ ਕਿਸੇ ਹਸਪਤਾਲ ਦੇ ਡਾਕਟਰ ਤੋਂ ਦਵਾਈ ਲਓਗੇ, ਉਹ ਲਿਖ ਕੇ ਦੇਣਗੇ, ਉਹ ਤੋਂ ਦਸ ਮੀਟਰ ਦੇ ਉੱਤੇ ਜਾ ਕੇ ਜਾਂ ਅੱਧਾ ਕਿਲੋਮੀਟਰ ਤੋਂ ਬਾਅਦ ਮੈਡੀਕਲ ਸਟੋਰ ਤੋਂ ਦਵਾਈ ਨਹੀਂ ਮਿਲਦੀ। ਕਈ ਵਾਰੀ ਅਜਿਹੀ ਦਵਾਈ ਸਿੱਧੀ ਉਹਨਾਂ ਦੇ ਕੋਲ ਜਿਸ ਤਰ੍ਹਾਂ ਵੀ ਆਈ ਹੁੰਦੀ ਹੈ, ਜਿਸ ਤਰ੍ਹਾਂ ਵੀ ਤਾਲਮੇਲ ਹੁੰਦਾ ਹੈ। ਸੋ ਇਹ ਜਿਹੜਾ ਕੇਂਦਰ ਸਰਕਾਰ ਦਾ ਫੈਸਲਾ ਹੈ, ਇਹ ਕਿਵੇਂ ਲਾਗੂ ਹੁੰਦਾ ਹੈ, ਕਿੰਨੇ ਕੁ ਲੋਕ ਇਹਨੂੰ ਮੰਨਦੇ ਨੇ ਜਾਂ ਕੋਈ ਫਿਰ ਹੋਰ ਰਸਤੇ ਲੱਭ ਲੈਂਦੇ ਨੇ ਸੰਪਰਕ ਦੇ ਆਪਸ ਦੇ ਵਿੱਚ ਜਾਂ ਬਾਹਰ ਜਾਣ ਦੇ, ਤਾਂ ਉਹ ਦੇਖਣ ਵਾਲੀ ਗੱਲ ਹੋਏਗੀ। ਢਿੱਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਜੀ।
ਸੋ ਜੇ ਵਿਸ਼ੇ ਦੇ ਉੱਤੇ ਦੁਬਾਰਾ ਫਿਰ ਚਰਚਾ ਲੈ ਕੇ ਹਾਜ਼ਰ ਹੋਵਾਂਗੇ, ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।